ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਵੱਲੋਂ ਆਪ ਸਭ ਦਾ ਸਵਾਗਤ ਹੈ ਜੀ। ਗੁੱਡ ਮਾਰਨਿੰਗ, ਮੈਂ ਗੁਰਵਿੰਦਰ ਕੌਰ। ਅੱਜ ਦੀ ਸੁਬਾਹ ਦੀ ਵੀਡੀਓ ਜੀ ਆਪਾਂ ਵਰਕ ਕੀਤੇ ਸੂਟ ਪੌਂਚੇ ਤੇ ਵਰਕ ਕੀਤਾ ਹੋਇਆ ਜੀ ਥੋੜਾ ਥੋੜਾ। ਤੇ ਅੱਜ ਦੀ ਵੀਡੀਓ ਜੀ ਆਪਣੀ ਹੈਗੀ ਕਾਟਨ ਦੇ ਸੂਟਾਂ ਦੀ। ਕਾਟਨ ਦੇ ਸੂਟਾਂ ਦੀ ਵੀਡੀਓ ਲੈ ਕੇ ਆਏ ਜੀ। ਬਹੁਤ ਸੋਹਣੇ ਸੂਟ ਹੈ ਵਿਦ ਦੁਪੱਟਾ। ਸਾਰੇ ਸੂਟ ਜੀ ਬਹੁਤ ਆਰਟੀਕਲ ਕਲਰ ਰਹਿਣਗੇ ਜੀ। ਬਹੁਤ ਹੀ ਸੋਹਣੇ ਟ੍ਰੈਂਡ ਦੇ ਵਿੱਚ ਸੂਟ ਆ ਰਹੇ ਹੈ ਕਾਟਨ ਦੇ, ਬਹੁਤ ਸੋਹਣੇ ਪ੍ਰਿੰਟ ਹੈ ਜੀ। ਸਾਰੇ ਪ੍ਰਿੰਟ ਤੁਹਾਨੂੰ ਬਹੁਤ ਪਸੰਦ ਆਉਣਗੇ ਜੀ। ਤੁਸੀਂ ਸਾਰੇ ਬਣੇ ਰਹੋ ਇਸ ਵੀਡੀਓ ਦੇ ਨਾਲ ਤੇ ਸਾਰੇ ਸੂਟ ਹੀ ਤੁਹਾਨੂੰ ਕਲਰ ਚੋਇਸ ਦੇ ਮੁਤਾਬਕ ਹੀ ਮਿਲਣਗੇ ਜੀ। ਸਾਰੇ ਕਲਰ ਜਿਹੜਾ ਤੁਸੀਂ ਮੰਨਿਆ ਸੋਚਿਆ ਹੋਵੇ ਵੀ ਅਸੀਂ ਆਹ ਕਲਰ ਸਾਡੇ ਕੋਲੇ ਹੈ ਨਹੀਂ, ਤੇ ਉਹੀ ਕਲਰ ਤੁਹਾਨੂੰ ਮਿਲੇਗਾ ਇਹਦੇ ਸੂਟਾਂ ਦੇ ਵਿੱਚ ਜੀ। ਆਹ ਨਵੇਂ ਡਿਜ਼ਾਈਨ ਆਏ ਆਪਣੇ ਕੋਲੇ ਸਾਰੇ ਪੌਂਚੇ ਤੇ ਵਰਕ ਵਾਲੇ। ਇਹ ਕੱਲ੍ਹ ਹੀ ਮਾਲ ਆਇਆ ਸੀ ਤੇ ਬਹੁਤ ਹੀ ਸੋਹਣੇ ਸੂਟ ਹੈ ਜੀ ਇਹਦੇ ਵਿੱਚ। ਤੇ ਆਹ ਆਪਣੇ ਕੋਲੇ ਕੁਛ ਕਾਟਨ ਦੇ ਸੂਟ, ਇਹ ਆਪਣੇ ਕੋਲੇ ਵਿਦਆਊਟ ਦੁਪੱਟਾ ਜੀ। ਇਹ ਕਾਟਨ ਦੇ ਸੂਟ ਮੈਚਿੰਗ ਵਿਦਆਊਟ ਦੁਪੱਟਾ ਜੀ। ਇਹਦੇ 'ਚ ਬਹੁਤ ਸੋਹਣੇ ਕਲਰ, ਬਹੁਤ ਕਲਰ ਸੋਹਣੇ ਹੋ ਗਏ ਜੀ। ਅਲੱਗ-ਅਲੱਗ ਪ੍ਰਿੰਟ ਦੇ ਅਲੱਗ-ਅਲੱਗ ਸੂਟ ਤੇ ਅਲੱਗ-ਅਲੱਗ ਦੇ ਕਾਟਨ ਵੈਰਾਈਟੀ ਦੇ ਸੂਟ ਹੋਣਗੇ ਜੀ। ਸੂਟ ਸਾਰੇ ਸੋਹਣੇ ਹੋਣਗੇ, ਸਾਰੀ ਵੀਡੀਓ ਵਿੱਚ ਸੂਟ ਤੁਹਾਨੂੰ ਸਾਰੇ ਸੋਹਣੇ ਲੱਗੂ ਮਿਲਣਗੇ।
ਅੱਜ ਆਪਣੇ ਕੋਲ ਇੰਨੇ ਸੂਟ ਸੀ, ਦੋ ਵਾਰੀ ਮਾਲ ਆ ਗਿਆ ਆਪਣੇ ਕੋਲ ਸੂਟਾਂ ਦਾ। ਮੇਰਾ ਜੀ ਕਰਦਾ ਸੀ ਮੈਂ ਅੱਜ ਸੁਬਾਹ ਦੀ ਵੀਡੀਓ ਪਾਵਾਂ। ਜਿਹੜੇ ਆਪਣੇ ਕੋਲ ਡਿਜ਼ਾਈਨ ਆ ਸੂਟ ਆਏ ਸੀ ਪੌਂਚ ਤੇ ਵਰਕ ਵਾਲੇ, ਇਹ ਆਪਣੇ ਕੋਲੇ ਨਵਾਂ ਡਿਜ਼ਾਈਨ ਆਏ ਹੋਏ ਆ। ਕੁਛ ਕੁ ਆਪਣੇ ਕੋਲ ਸੀ ਮੈਚਿੰਗ ਵਿਦਆਊਟ ਦੁਪੱਟੇ ਵਾਲੇ ਆਏ ਸੀ ਅਤੇ ਕਾਫੀ ਸੂਟ ਕਾਟਨ ਦੇ ਹੋ ਗਏ ਸੀ। ਮੈਂ ਕਿਹਾ ਸੀ ਆਪਾਂ ਲੰਬੀ ਵੀਡੀਓ ਪਾਈਏ, ਸਾਰੇ ਸੂਟ ਵੀ ਇਹਦੇ ਵਿੱਚ ਆ ਜਾਣ ਕਾਟਨ ਦੇ, ਅਤੇ ਕਿਉਂਕਿ ਕਾਟਨ ਦੇ ਸੂਟਾਂ ਦੇ ਹੁਣ ਗਰਮੀ ਆ ਚੁੱਕੀ ਜੀ, ਆਪਾਂ ਕਾਟਨ ਦੇ ਸੂਟ ਹੀ ਚੱਲਣੇ ਆ। ਸਾਰੇ ਸੂਟ ਵੀ ਤੁਸੀਂ ਬਾਹਰ ਅੰਦਰ ਪਾਉਣ ਵਾਲੇ ਵੀ, ਤੁਸੀਂ ਸੂਟ ਵੀ ਜੀ ਘਰੇ ਪਾਉਣ 'ਤੇ ਆਪਾਂ ਕਿੰਨੇ ਕਿੰਨੇ ਸੂਟ ਲੱਗਦੇ ਆ ਜੀ। ਅਤੇ ਬਹੁਤ ਸੋਹਣੇ ਸਾਰੇ ਸੂਟ ਹੀ ਤੁਹਾਨੂੰ ਸਾਰੇ ਪ੍ਰਿੰਟ ਹੀ ਪਸੰਦ ਆਉਣਗੇ। ਤੁਹਾਡੇ ਚੋਇਸ ਆ ਵੀ ਜਿਵੇਂ ਮੰਨ ਲਾ ਡਿਜੀਟਲ ਪ੍ਰਿੰਟ ਜੀ, ਕਿੰਨੇ ਸੋਹਣੇ, ਬਹੁਤ ਸੋਹਣੇ ਬਣ ਕੇ ਤਿਆਰ ਹੋਏ ਆ। ਬਹੁਤ ਸੋਹਣੇ ਸੂਟ ਆਏ ਜੀ ਹੁਣ ਵਾਲੇ ਪ੍ਰਿੰਟ ਤਾਂ ਬਹੁਤ ਪਿਛਲੇ ਗਰਮੀ ਨਾਲੋਂ ਐਤਕੀ ਬਹੁਤ ਹੀ ਸੋਹਣੇ ਪ੍ਰਿੰਟ ਆਏ ਆ। ਬਲੈਕ ਕਲਰ ਦੇ, ਬਲੂ, ਸਾਰੇ ਤਰ੍ਹਾਂ ਦੇ ਸੋਹਣੇ ਸੂਟ ਹੈ ਜੀ। ਇਹਨਾਂ ਨਾਲ ਆਪਾਂ ਨੂੰ ਮਿਲਣਗੀਆਂ ਜੀ ਵਿਦ ਦੁਪੱਟੇ, ਵਿਦ ਦੁਪੱਟੇ ਆ ਜਾਣਗੇ ਇਹਨਾਂ ਨਾਲ ਜੀ ਸਾਰੇ ਸੂਟਾਂ ਨਾਲ। ਸਾਰੇ ਕਲਰ ਹੋਣਗੇ, ਜਿਵੇਂ ਕਿਸੇ ਤਰ੍ਹਾਂ ਦੀ ਲੇਡੀਜ਼ ਕਿੰਨੀ ਵੀ ਏਜ ਦੀ ਪਾ ਸਕਦੀ ਆ। ਅਤੇ ਬਹੁਤ ਹੀ ਸੋਹਣੇ ਸਾਰੇ ਕਲਰ, ਡਾਰਕ ਵੀ ਲਾਈਟ ਵੀ। ਆਹ ਵੀ ਆਹ ਬਲੈਕ ਕਲਰ ਜੀ ਬਹੁਤ ਹੀ ਸੋਹਣਾ ਕਲਰ ਹੈ। ਅਤੇ ਸਾਡੀਆਂ ਵੀਡੀਓ ਜੀ ਇੱਦਾਂ ਤੁਸੀਂ ਵੇਖਦੇ ਰਿਹਾ ਕਰੋ। ਕਈ ਕਮੈਂਟ ਆਉਂਦੇ ਸਾਨੂੰ ਵੀ ਸਾਨੂੰ ਅੱਜ ਇਸ ਤਰ੍ਹਾਂ ਦੀ ਵੀਡੀਓ ਲੈ ਕੇ, ਇਸ ਤਰ੍ਹਾਂ ਦੀ, ਜਿਵੇਂ ਸਾਡੇ ਕੋਲ ਸੂਟ ਆਉਂਦੇ ਜੀ, ਅਸੀਂ ਉਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਜੀ। ਬਹੁਤ ਸੋਹਣੇ ਸੂਟ, ਮੈਂ ਕੋਈ ਵੀਡੀਓ ਨਹੀਂ ਛੋੜਦੀ ਹੁੰਦੀ ਵੀ ਜਿਹੜੀ ਮੈਂ ਨਾ ਪਾਵਾਂ, ਪਰ ਮੇਰਾ ਜਦੋਂ ਵੀ ਟਾਈਮ ਲੱਗੇ ਮੈਂ ਵੀਡੀਓ ਪਾਉਂਦੀ ਹਾਂ ਸੂਟਾਂ ਦੀ, ਵਰਕ ਕੀਤੇ ਦੀ ਵੀ, ਅਤੇ ਆਪਾਂ ਵੀ ਪ੍ਰਿੰਟ ਵਾਲੇ ਸੂਟ ਵੀ ਰੱਖਦੇ ਹਾਂ। ਸਾਰੇ ਸੂਟਾਂ ਦੀ ਵੀਡੀਓ ਮੇਰਾ ਜਦੋਂ ਵੀ ਮਨ ਕੀਤਾ ਕਰੇ, ਮੈਂ ਭਾਵੇਂ ਬਿਮਾਰ ਸ਼ਮਾਰ ਕਿਵੇਂ ਵੀ ਹਾਂ, ਪਰ ਮੈਂ ਵੀਡੀਓ ਜ਼ਰੂਰ ਪਾਉਂਦੀ ਜੀ। ਮੈਨੂੰ ਬਹੁਤ ਸ਼ੌਂਕ ਸੀ ਵੀਡੀਓ ਪਾਉਣ ਦਾ ਵੀ ਸਾਰੇ ਸੂਟਾਂ ਦੀ ਵੀਡੀਓ ਪਾਇਆ ਕਰਾਂ। ਅਤੇ ਆਹ ਸੂਟ ਜੀ ਬਹੁਤ ਸੋਹਣੇ ਵਿਦ ਦੁਪੱਟੇ ਵਾਲੇ, ਇਹਦੇ 'ਚ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ ਅਲੱਗ। ਆਪਾਂ ਇੱਕ ਕਲਰ ਖੋਲ੍ਹ ਕੇ ਦਿਖਾਤਾ ਅਤੇ ਆਹ ਦੇਖੋ ਕਲਰ, ਇਹਦੇ 'ਚ ਚਾਰ ਚਾਰ ਸੂਟਾਂ ਦੇ ਕਲਰ ਆਏ ਹੋਏ ਆ। ਆਪਾਂ ਨੂੰ ਡਿਜ਼ਾਇਨ ਚਾਰ ਡਿਜ਼ਾਇਨ ਮਿਲਣਗੇ, ਅਲੱਗ-ਅਲੱਗ ਸੂਟਾਂ ਦੇ ਕਲਰ ਮਿਲਣਗੇ। ਅਤੇ ਜੀ ਮੈਨੂੰ ਵੀਡੀਓ ਦਾ ਸ਼ੌਂਕ ਹੈ ਵੀ ਮੈਂ ਵੀਡੀਓ ਬਣਾ ਕੇ ਪਾਵਾਂ ਜਦੋਂ ਸੂਟ ਹੁੰਦੇ ਆ ਨਾ, ਮੇਰਾ ਆਪ ਦੇ ਮਨ ਕਰਦਾ ਵੀ ਮੈਂ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਪਾਵਾਂ, ਵੀ ਸੋਹਣੇ ਸੂਟ ਹੁੰਦੇ ਸਾਰੇ ਸੂਟ ਹੀ ਮੇਰੇ ਕੋਲੇ ਆਪਣੇ ਸਾਰਾ ਸਟੱਫ ਹੀ ਹੁੰਦਾ ਆਪਣੇ ਕੋਲੇ, ਪਾਰਟੀ ਵੀ ਸੂਟ।
ਤੁਸੀਂ ਸਾਨੂੰ ਜੀ ਕਮੈਂਟ ਕਰਕੇ ਦੱਸਿਆ ਕਰੋ ਜਿਹੜੀ ਗੱਲ ਦੀ ਤੁਹਾਨੂੰ ਨਹੀਂ ਸਮਝ ਆਉਂਦੀ ਜਾਂ ਕੋਈ ਹੈ ਨਾ ਸੂਟ ਦਾ ਪਤਾ ਨਹੀਂ ਲੱਗਿਆ ਵੀ ਕਿਹੜਾ ਸਟੱਫ ਹੈਗਾ ਇਹ। ਇਹ ਆਪਣੇ ਕੋਲ ਕਾਟਨ ਦਾ ਸਟੱਫ ਹੋਊਗਾ ਜੀ, ਕੈਮਰਿਕ ਕਾਟਨ, ਅਤੇ ਜਿਵੇਂ ਵਧੀਆ ਐਕਸਪੋਰਟ ਕਾਟਨ ਹੋ ਗਈ, ਕੈਮਰਿਕ ਕਾਟਨ ਹੋ ਗਈ ਅਤੇ ਰੂਬੀ ਕਾਟਨ ਹੋ ਗਈ, ਸਾਰੇ ਤਰ੍ਹਾਂ ਦੀ ਕਾਟਨ ਹੈ ਜੀ ਆਪਣੇ ਕੋਲ। ਸਾਰੇ ਕਾਟਨ ਹੀ ਆਪਣੇ ਕੋਲ ਅਵੇਲੇਬਲ ਹੈ। ਤੁਸੀਂ ਕਿਸੇ ਤਰ੍ਹਾਂ ਦਾ ਸੂਟ ਲੈਣਾ ਹੋਵੇ ਸਾਨੂੰ ਵੀ ਮੈਸੇਜ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕੋਈ ਗੱਲ ਦਾ ਤੁਹਾਨੂੰ ਨਹੀਂ ਪਤਾ ਲੱਗਿਆ ਜੀ। ਆਹ ਆਪਣੇ ਕੋਲ ਟੈਬੀ ਕਾਟਨ ਸੀ, ਇਹ ਪਹਿਲਾਂ ਜਿਵੇਂ ਟੈਬੀ ਸਿਲਕ ਆਈ ਸੀ, ਹੁਣ ਜਿਵੇਂ ਟੈਬੀ ਕਾਟਨ ਆ ਗਈ। ਅਤੇ ਆਪਣੇ ਕੋਲ ਜੀ ਇਹ ਹੈਗੇ ਵਿਦਆਊਟ ਦੁਪੱਟੇ ਵਾਲੇ।
ਜੀ ਆਪਣੇ ਕੋਲ ਸਾਰੇ ਕਲਰ ਸੂਟ ਮਿਲ ਜਾਂਦੇ ਆ। ਵਰਕ ਕੀਤੀ ਵੀ ਆਪਾਂ ਵੀਡੀਓ ਪਾਉਂਦੇ ਹੁੰਦੇ ਹਾਂ, ਆਪਾਂ ਸਿਖਲਾਈ ਵੀ ਦਿੰਦੇ ਹਾਂ ਸਾਰੀਆਂ ਮਸ਼ੀਨਾਂ ਦੀ, ਮਰੇਲਾ, ਕੰਪਿਊਟਰ ਮਸ਼ੀਨਾਂ, ਸਾਰੇ ਤਰ੍ਹਾਂ ਦੀ ਆਪਾਂ ਸਿਖਲਾਈ ਦਿੰਦੇ ਹਾਂ। ਸੂਟਾਂ ਕ ਦੀ ਆਪਾਂ ਸਟਿਚਿੰਗ, ਕਟਿੰਗ, ਸਾਰਾ ਕੁਛ ਸੂਟਾਂ ਦੀ ਵੀਡੀਓ ਵੀ ਦੱਸਦੇ ਹਾਂ, ਆਪਾਂ ਬਣਾਉਂਦੇ ਹਾਂ। ਅਤੇ ਜੀ ਸਾਰੇ ਤੁਸੀਂ ਤਰ੍ਹਾਂ ਦੀਆਂ ਤੁਸੀਂ ਵੀਡੀਓ ਵੇਖ ਸਕਦੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਮੈਂਟ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਤੁਹਾਨੂੰ ਜੇ ਵਧੀਆ ਲੱਗਦੀ ਹੈ, ਹੋਰ ਭੈਣਾਂ ਵੀ ਵੀ ਸੂਟ ਲੈ ਸਕਣ, ਵਧੀਆ ਵੇਖ ਸਕਣ, ਅਤੇ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਫਿਰ ਸੋਹਣੀਆਂ ਸੋਹਣੀਆਂ ਵੀਡੀਓ ਵੇਖਣ ਨੂੰ, ਬਣਾਉਣ ਨੂੰ ਜੀਅ ਕਰਦਾ ਵੀ ਆਹ ਮੇਰੀਆਂ ਭੈਣਾਂ ਨੇ ਕਮੈਂਟ ਕੀਤਾ। ਕਮੈਂਟ ਕਰਿਆ ਕਰੋ ਅਤੇ ਵੀਡੀਓ ਪੂਰੀ ਵੇਖਿਆ ਕਰੋ ਜੀ। ਸਾਰੇ ਸੂਟ ਨਾ ਤੁਹਾਨੂੰ ਵੀ ਕਈ ਵਾਰੀ ਪਹਿਲਾਂ ਵੀਡੀਓ ਸਟਾਰਟਿੰਗ 'ਚ ਨਹੀਂ ਪਸੰਦ ਆਉਂਦਾ, ਐਂਡ 'ਤੇ ਆ ਕੇ ਪਸੰਦ ਆਉਂਦਾ ਕੋਈ ਵੀ ਸੂਟ ਜੀ। ਤੁਸੀਂ ਪੂਰੀ ਵੀਡੀਓ ਵੇਖਿਆ ਕਰੋ, ਪੂਰੀ ਸਿਖਲਾਈ ਲਿਆ ਕਰੋ ਹਰ ਇੱਕ ਚੀਜ਼ ਦੀ। ਆਪਾਂ ਕਿਸੇ ਤਰ੍ਹਾਂ ਦੀ ਵੀਡੀਓ ਪਾਉਂਦੇ ਹਾਂ, ਤੁਸੀਂ ਪੂਰੀ ਵੀਡੀਓ ਵੇਖਿਆ ਕਰੋ ਜੀ ਅਤੇ ਇਹ ਸਾਨੂੰ ਕਮੈਂਟ ਕਰਿਆ ਕਰੋ। ਸਾਨੂੰ ਵੀ ਜੀਅ ਕਰਦਾ ਅਸੀਂ ਹੋਰ ਵੀਡੀਓ ਬਣਾਈਏ, ਹੋਰ ਅਸੀਂ ਟਰੈਕਟਰ 'ਤੇ ਬਣਾਈਏ ਜੀ। ਸਾਨੂੰ ਸਾਰੇ ਤਰ੍ਹਾਂ ਦੀ ਵੀਡੀਓ ਅਸੀਂ ਬਣਾਉਣ ਨੂੰ ਜੀਅ ਕਰਦਾ ਜੀ। ਤੁਸੀਂ ਕਮੈਂਟ ਕਰਿਆ ਕਰੋਗੇ, ਲਾਈਕ ਕਰਿਆ ਕਰੋਗੇ ਸਾਡੀ ਵੀਡੀਓ ਨੂੰ, ਤਾਂ ਅਸੀਂ ਨਵੀਆਂ ਨਵੀਆਂ ਸੋਹਣੇ ਸੋਹਣੇ ਸੂਟਾਂ ਦੀਆਂ ਸੋਹਣੇ ਸੋਹਣੀਆਂ ਵੀਡੀਓ ਬਣਾਉਂਦੇ ਰਿਹਾ ਕਰੀਏ ਜੀ। ਸਾਡਾ Kaur Boutique ਚੈਨਲ ਪੇਜ ਬਣਿਆ ਹੋਇਆ ਜੀ ਇੰਸਟਾਗ੍ਰਾਮ 'ਤੇ, ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਉੱਥੇ ਅਸੀਂ ਵੀਡੀਓ ਪਾਉਂਦੇ ਜੀ, ਸੂਟ ਬਣ ਕੇ ਜਦੋਂ ਤਿਆਰ ਰੈਡੀ ਹੁੰਦਾ, ਅਸੀਂ ਹਰ ਤਰ੍ਹਾਂ ਦੀ ਵੀਡੀਓ ਉੱਥੇ ਇੰਸਟਾਗ੍ਰਾਮ 'ਤੇ ਪਾਉਂਦੇ। ਸਾਡੇ ਚੈਨਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਅਤੇ ਆਪਣਾ ਚੈਨਲ ਜੀ Kaur Boutique, ਆਪਾਂ ਨਵਾਂ ਚੈਨਲ ਬਣਾਇਆ ਹੋਇਆ। ਪਹਿਲਾਂ ਆਪਣੇ ਕੋਲੇ ਚੈਨਲ ਸੀ ਜਸ ਫੈਸ਼ਨ ਚੈਨਲ ਸੀ, ਜਸ ਫੈਸ਼ਨ ਚੈਨਲ ਸਾਡਾ ਬੰਦ ਕੀਤਾ ਗਿਆ।
ਕਿਸੇ ਕਾਰਨ ਬੈਨ ਹੋਇਆ ਅਤੇ ਅਸੀਂ ਹੁਣ ਨਵਾਂ ਚੈਨਲ ਬਣਾਇਆ ਜੀ। ਨਾ ਹੀ ਸਾਨੂੰ ਕੋਈ ਇੰਨੀ ਜਾਣਕਾਰੀ ਹੈਗੀ ਕਿਵੇਂ ਸੂਟ ਪਾਈਦੇ, ਕਿਵੇਂ ਜੀ। ਨਵੇਂ ਅਸੀਂ ਚੈਨਲ ਬਣਾਇਆ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਸਾਡੀਆਂ ਵੀਡੀਓ ਇੱਦਾਂ ਐਵੇਂ ਵੇਖਦੇ ਰਿਹਾ ਕਰੋ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਤੁਹਾਨੂੰ ਮੇਰੀ ਪਸੰਦ, ਕਿਵੇਂ ਸੂਟ ਆਉਂਦੇ ਆ, ਹੈ ਨਾ, ਕਿਵੇਂ ਮੇਰੀ ਆਵਾਜ਼ ਹੁੰਦੀ ਹੈ, ਕਿਵੇਂ ਤੁਸੀਂ ਸਭ ਤਰ੍ਹਾਂ ਦਾ ਮੈਨੂੰ ਕਮੈਂਟ ਕਰਿਆ ਕਰੋ, ਮੈਨੂੰ ਪਤਾ ਲੱਗੇ ਵੀ ਇਹਦੇ 'ਚ ਕੀ ਗਲਤੀ, ਕਿਵੇਂ ਵੀ ਹੋ ਸਕਦਾ ਜੀ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਮੇਰੀਆਂ ਭੈਣਾਂ ਇੱਦਾਂ ਇੱਦਾਂ ਵੀਡੀਓ ਵੇਖਦੇ ਰਿਹਾ ਕਰੋ, ਜਿਵੇਂ ਜਿਵੇਂ ਤੁਹਾਨੂੰ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ, ਜਿਵੇਂ ਹੁਣ ਆਹ ਟਾਈ ਡਾਈ ਦੇ ਸੂਟ ਜੀ ਨਵੇਂ ਆਏ, ਇਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ। ਇਸ ਤਰ੍ਹਾਂ ਦੇ ਹੋਰ ਸੂਟ ਵੀ ਆਪਾਂ ਸ਼ੇਅਰ ਕਰਦੇ ਰਵਾਂਗੇ, ਵੀਡੀਓ ਬਣਾਉਂਦੇ ਰਵਾਂਗੇ ਨਵੇਂ ਨਵੇਂ ਸੂਟਾਂ ਦੀ। ਅਤੇ ਸਾਡਾ ਪ੍ਰਾਈਜ਼ ਬਹੁਤ ਘੱਟ ਹੁੰਦਾ ਸਾਰੇ ਬੁਟੀਕ ਨਾਲੋਂ, ਬਹੁਤ ਪ੍ਰਾਈਜ਼ ਘੱਟ ਹੁੰਦਾ ਸਾਡਾ। ਤਾਂ ਸਾਰੇ ਵੀਡੀਓ ਤੁਸੀਂ ਵੇਖਿਆ ਕਰੋ, ਤੁਹਾਨੂੰ ਸਾਰੀਆਂ ਵੀਡੀਓ ਤੋਂ ਪਤਾ ਲੱਗ ਜਾਇਆ ਕਰੂਗਾ। ਜੇ ਤੁਹਾਨੂੰ ਜੇ ਕੋਈ ਵੀ ਕਲਰ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਮੈਸੇਜ ਕਰ ਦਿਆ ਕਰੋ। ਸਕਰੀਨ 'ਤੇ ਨੰਬਰ ਦਿੱਤੇ ਹੁੰਦੇ ਆ, ਤੁਸੀਂ ਉੱਥੇ ਮੈਸੇਜ ਕਰਕੇ ਪੁੱਛ ਲਿਆ ਕਰੋ ਵੀ ਆਹ ਸੂਟ ਕਿੰਨੇ ਦਾ, ਕਿੰਨੇ ਦਾ। ਅਸੀਂ ਸਾਡੇ ਕੋਲ ਇੰਨੇ ਸੂਟ ਹੁੰਦੇ ਤਾਂ ਅਸੀਂ ਅਲੱਗ ਅਲੱਗ ਸੂਟਾਂ ਦੇ ਤੁਹਾਨੂੰ ਦੱਸ ਦਿਆ ਕਰਾਂਗੇ। ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਇੱਕ ਦੋ ਕਿੰਨੇ ਵੀ ਆਉਂਦੇ ਆ, ਅਸੀਂ ਔਨਲਾਈਨ ਸੂਟ ਵੀ ਅਸੀਂ ਭੇਜ ਸਕਦੇ ਹਾਂ। ਕਿਤੇ ਵੀ ਤੁਸੀਂ ਬੈਠੇ ਆ, ਕਿਤੇ ਵੀ ਏਰੀਏ 'ਚ ਬੈਠੇ ਆ, ਅਸੀਂ ਤੁਹਾਨੂੰ ਔਨਲਾਈਨ ਸੂਟ ਭੇਜਾਂਗੇ। ਕੋਈ ਸ਼ਿਪਿੰਗ ਚਾਰਜ ਨਹੀਂ ਲੱਗੂਗਾ ਜੀ। ਕਿਤੇ ਵੀ ਤੁਸੀਂ ਬੈਠੇ ਤੁਹਾਨੂੰ ਸੂਟ ਪਹੁੰਚਾਇਆ ਜਾਊਗਾ। ਅਤੇ ਇਸ ਤਰ੍ਹਾਂ ਹੀ ਮੇਰੀਆਂ ਭੈਣਾਂ ਵੀਡੀਓ ਵੇਖਦੇ ਰਿਹਾ ਕਰੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੇ ਕੋਈ ਨਵੇਂ ਆ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਸੀਂ ਚੈਨਲ ਜੀ ਨਵਾਂ ਹੀ ਚੈਨਲ ਬਣਾਇਆ ਹੋਇਆ, ਥੋੜ੍ਹਾ ਟਾਈਮ ਹੀ ਹੋਇਆ। ਸਾਡੇ ਪਹਿਲਾਂ ਚੈਨਲ, ਉਹ ਚੈਨਲ ਸਾਡਾ ਬੈਨ ਹੋ ਗਿਆ ਜੀ। ਅਸੀਂ ਉਹ ਸਾਡਾ ਚੈਨਲ ਵੀਡੀਓ ਪਾਤੀ ਸੀ, ਉਹ ਚੈਨਲ ਚੱਲਿਆ ਨਹੀਂ ਜੀ। ਮੇਰਾ ਤਾਂ ਜਮਾਂ ਜੀਅ ਨਹੀਂ ਕਰਦਾ ਸੀ ਮੈਂ ਹੋਰ ਚੈਨਲ ਬਣਾਵਾਂ ਅਤੇ ਵੀ ਵੀਡੀਓ ਪਾਵਾਂ। ਫਿਰ ਮੇਰੀ ਬੇਟੀ ਨੇ ਆਖਿਆ, ਤੂੰ ਮੰਮੀ ਚੈਨਲ ਬਣਾ ਤੂੰ, ਵੀ ਆਪਾਂ ਵੀਡੀਓ ਪਾਇਆ ਕਰਾਂਗੇ। ਇੰਨੇ ਆਪਣੇ ਕੋਲ ਸੂਟ ਹੁੰਦੇ, ਇੰਨੇ ਸੋਹਣੇ ਆਰਟੀਕਲ ਕਲਰ ਬਹੁਤ ਸੋਹਣੇ ਹੁੰਦੇ ਜੀ। ਜਿਵੇਂ ਸਾਡੇ ਤਰ੍ਹਾਂ ਦੇ ਸਾਰੇ ਤਰ੍ਹਾਂ ਦੇ ਸੂਟ ਹੁੰਦੇ ਆ, ਨਾ ਹੀ ਸਾਨੂੰ ਵੀ ਇਸ ਤਰ੍ਹਾਂ ਦੇ ਵੀ ਬਾਰੇ ਪਤਾ ਹੁੰਦਾ ਵੀ ਕਿਵੇਂ ਵੀਡੀਓ ਬਣਦੀ, ਕਿਵੇਂ ਬਣਾਈ ਜਾਂਦੀ ਜੀ। ਅਤੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀਆਂ ਗੱਲਾਂ ਦੱਸੀਆਂ ਜੀ। ਤੁਹਾਨੂੰ ਮੇਰੀਆਂ ਗੱਲਾਂ ਕਿਵੇਂ ਲੱਗੀਆਂ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਇਸ ਤਰ੍ਹਾਂ ਦੀ ਵੀਡੀਓ ਮੈਂ ਬਣਾਉਂਦੀ ਰਿਹਾ ਕਰਾਂ ਸੂਟਾਂ ਦੀ। ਆਪਣਾ ਬੁਟੀਕ ਕੌਰ ਬੁਟੀਕ ਹੈ ਜੀ, ਤੁਸੀਂ ਇੱਥੇ ਵੀ ਆ ਸ ਆ ਕੇ ਸੂਟ ਲੈ ਸਕਦੇ ਆ। ਆਪਣਾ ਪਿੰਡ ਥਰਾਜ ਵਾਲਾ ਅਤੇ ਸ਼ਹਿਰ ਆਪਾਂ ਨੂੰ ਗਿੱਦੜਬਾਹਾ ਲੱਗਦਾ ਨਾਲ ਜੀ। ਤੁਸੀਂ ਇੱਥੇ ਵੀ ਸੂਟ ਆ ਕੇ ਲੈ ਸਕਦੇ ਆ, ਤੁਸੀਂ ਘਰ ਬੈਠੇ ਵੀ ਸੂਟ ਮੰਗਵਾ ਸਕਦੇ ਆ। ਕਿਤੇ ਵੀ ਬੈਠੇ ਹੋ ਤੁਹਾਨੂੰ ਸੂਟ ਜੀ ਮਿਲ ਜੂਗਾ। ਆਪਣਾ ਪਿੰਡ ਦੇ ਵਿੱਚ ਹੀ ਬੁਟੀਕ ਹੈ ਜੀ, ਕੌਰ ਬੁਟੀਕ। ਅਤੇ ਇਸ ਤਰ੍ਹਾਂ ਦੇ ਤੁਸੀਂ ਸੂਟ ਮੰਗਵਾ ਸਕਦੇ ਹੋ ਕਿਸੇ ਤਰ੍ਹਾਂ ਦੇ, ਜਿਹੜੇ ਤੁਹਾਨੂੰ ਸੂਟ ਪਸੰਦ ਆਉਂਦੇ ਆ ਜੀ। ਅਤੇ ਇਸ ਤਰ੍ਹਾਂ ਵੀਡੀਓ ਆਪਣੀ ਵੇਖਦੇ ਰਿਹਾ ਕਰੋ ਜੀ। ਬਾਬਾ ਵੀ ਅਰਦਾਸ ਕਰਨ ਲੱਗ ਗਿਆ ਜੀ। ਮੇਰੀ ਸੁਬਾਹ ਦੀ ਵੀਡੀਓ ਬਣਾਈ ਸੀ, ਮੈਂ ਪਾਵਾਂ, ਅਤੇ ਸੋਹਣੇ ਸੋਹਣੇ ਸੂਟਾਂ ਨੂੰ ਵੇਖ ਕੇ ਜੀਅ ਕੀਤਾ ਵੀ ਮੈਂ ਵੀਡੀਓ ਬਣਾ ਕੇ ਪਾਵਾਂ, ਇੱਕ ਵੱਡੀ ਵੀਡੀਓ ਪਾਵਾਂ। ਅਤੇ ਤੁਸੀਂ ਇਹ ਵੀਡੀਓ ਮੇਰੀ ਪੂਰੀ ਐਂਡ ਤੱਕ ਜ਼ਰੂਰ ਵੇਖਣਾ। ਮੈਨੂੰ ਐਂ ਦੱਸਿਓ ਐਂਡ ਤੱਕ ਵੀਡੀਓ ਵੇਖ ਕੇ ਤੁਹਾਨੂੰ ਕਿਹੜਾ ਕਲਰ ਇਹ 'ਚ ਪਸੰਦ ਆਇਆ, ਕਿਹੜੀ ਮੇਰੀਆਂ ਗੱਲਾਂ ਪਸੰਦ ਆਈਆਂ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਅੱਜ ਦੇ ਲਈ ਤੱਕ ਤੱਕ ਲਈ ਰੱਬ ਰਾਖਾ। ਬਹੁਤ ਬਹੁਤ ਧੰਨਵਾਦ ਜੀ। ਸਾਡੀਆਂ ਵੀਡੀਓ ਇੱਦਾਂ ਵੇਖਦੇ ਰਿਹਾ ਕਰੋ। Thank you ਜੀ।